ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ ਸਥਾਈ ਨਿਵਾਸੀ ਚਾਹੁਣ ਵਾਲੇ ਭਾਰਤੀਆਂ ਲਈ ਹਾਲ ਹੀ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਮਹੱਤਵਪੂਰਨ ਘੋਸ਼ਣਾਵਾਂ ਕੀਤੀਆਂ ਗਈਆਂ ਹਨ। ਇਹਨਾਂ ਵਿੱਚ ਇੱਕ ਪਾਸੇ ਤਾਂ ਸਖਤੀ ਅਤੇ ਪਾਬੰਦੀਆਂ ਦੀਆਂ ਗੱਲਾਂ ਹਨ ਅਤੇ ਦੂਜੇ ਪਾਸੇ PR ਦਾ ਕੋਟਾ ਵਧਾਉਣ ਅਤੇ ਨਵੇਂ ਰਸਤੇ ਖੋਲ੍ਹਣ ਦੇ ਵੱਡੇ ਐਲਾਨ ਹਨ। ਇਹ ਵਿਰੋਧਾਭਾਸੀ ਸੰਕੇਤ ਅਸਲ ਵਿੱਚ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਵਿੱਚ ਇੱਕ ਸੋਚੀ ਸਮਝੀ ਰਣਨੀਤਿਕ ਦਿਸ਼ਾ ਵਿੱਚ ਬਦਲਾਵ ਦਾ ਇਸ਼ਾਰਾ ਕਰ ਰਹੇ ਹਨ। ਆਓ ਇਹਨਾਂ ਬਦਲਾਵਾਂ ਨੂੰ ਵਿਸਤਾਰ ਦੇ ਨਾਲ ਸਮਝੀਏ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਨਾਲ ਸੰਬੰਧਿਤ ਹੈ। PNP ਉਹ ਤਰੀਕਾ ਹੈ ਜਿਸ ਰਾਹੀਂ ਕੈਨੇਡਾ ਦੇ ਵੱਖ-ਵੱਖ ਸੂਬੇ ਆਪਣੀ ਸਥਾਨਕ ਲੇਬਰ ਮਾਰਕੀਟ ਦੀਆਂ ਲੋੜਾਂ ਮੁਤਾਬਕ ਪ੍ਰਵਾਸੀਆਂ ਨੂੰ PR ਲਈ ਚੁਣਦੇ ਹਨ। ਸੂਤਰਾਂ ਮੁਤਾਬਕ ਜਿੱਥੇ 2025 ਵਿੱਚ PNP ਰਾਹੀਂ ਕਰੀਬ 55 ਤੋਂ 60 ਹਜ਼ਾਰ ਲੋਕਾਂ ਨੂੰ PR ਮਿਲਣ ਦੀ ਸੰਭਾਵਨਾ ਹੈ, ਉੱਥੇ ਹੀ 2026 ਵਿੱਚ ਇਸ ਕੋਟੇ ਨੂੰ ਵਧਾ ਕੇ ਘੱਟੋ ਘੱਟ 91,000 ਕਰਨ ਦਾ ਵੱਡਾ ਟੀਚਾ ਰੱਖਿਆ ਗਿਆ ਹੈ। ਇਹ ਵਾਧਾ ਸਿਰਫ ਇੱਕ ਮਾਮੂਲੀ ਬਦਲਾਵ ਨਹੀਂ, ਸਗੋਂ ਇੱਕ ਵੱਡਾ ਨੀਤੀਗਤ ਫੈਸਲਾ ਹੈ। 2026 ਲਈ 91,000 ਦਾ ਅੰਕੜਾ ਇੱਕ ਸਾਲ ਵਿੱਚ ਲਗਭਗ ਡੇਢ ਗੁਣਾ ਵਾਧਾ ਹੋਇਆ ਦਰਸਾਉਂਦਾ ਹੈ। ਇਸ ਵਾਧੇ ਦਾ ਮਤਲਬ ਹੈ ਕਿ ਇਮੀਗ੍ਰੇਸ਼ਨ ਦੇ ਫੈਸਲੇ ਲੈਣ ਦੀ ਤਾਕਤ ਹੁਣ ਫੈਡਰਲ ਸਰਕਾਰ ਤੋਂ ਹਟ ਕੇ ਪ੍ਰਾਂਤਾਂ ਵੱਲ ਜਾ ਰਹੀ ਹੈ। ਪ੍ਰਾਂਤ ਹੁਣ ਸਿਹਤ ਸੰਭਾਲ, ਟੈਕਨੋਲੋਜੀ ਜਾਂ ਸਕਿਲਡ ਟ੍ਰੇਡ ਵਰਗੇ ਸੈਕਟਰਾਂ ਵਿੱਚ ਆਪਣੀ ਲੋਕਲ ਆਰਥਿਕਤਾ ਦੀ ਜ਼ਰੂਰਤ ਅਨੁਸਾਰ ਲੋਕਾਂ ਨੂੰ ਜ਼ਿਆਦਾ ਸਹੀ ਢੰਗ ਨਾਲ ਚੁਣ ਸਕਣਗੇ। ਸ਼ੁਰੂਆਤੀ ਅਨੁਮਾਨਾਂ ਅਨੁਸਾਰ ਇਸ ਵਾਧੇ ਦਾ ਲਾਭ ਲਗਭਗ ਪੂਰੇ ਕੈਨੇਡਾ ਦੇ ਸੂਬਿਆਂ ਨੂੰ ਮਿਲੇਗਾ। ਓਨਟਾਰੀਓ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੋਟਾ 10,750 ਤੋਂ ਵਧਾ ਕੇ 2025 ਤੱਕ ਲਗਭਗ 17,872 ਤੱਕ ਪਹੁੰਚਣ ਦਾ ਅਨੁਮਾਨ ਹੈ। ਬ੍ਰਿਟਿਸ਼ ਕੋਲੰਬੀਆ BC 4000 ਤੋਂ ਵਧਾ ਕੇ 6654 ਤੱਕ ਪਹੁੰਚ ਸਕਦਾ ਹੈ। ਅਲਬਰਟਾ, ਜਿੱਥੇ ਊਰਜਾ ਸੈਕਟਰ ਵਿੱਚ ਵੱਡੇ ਮੌਕੇ ਹਨ, ਉੱਥੇ ਕੋਟਾ 5000 ਤੋਂ ਵਧਾ ਕੇ 8266 ਤੱਕ ਜਾ ਸਕਦਾ ਹੈ। ਮੈਨੀਟੋਬਾ 4700 ਤੋਂ ਵਧਾ ਕੇ 8000 ਤੱਕ ਟੀਚੇ ਹਨ। ਇਸ ਦਾ ਮਤਲਬ ਹੈ ਕਿ ਲੋਕਾਂ ਨੂੰ ਹੁਣ ਸਿਰਫ ਐਕਸਪ੍ਰੈਸ ਐਂਟਰੀ ਵਰਗੇ ਫੈਡਰਲ ਪ੍ਰੋਗਰਾਮਾਂ ਤੇ ਨਿਰਭਰ ਰਹਿਣ ਦੀ ਬਜਾਏ ਵੱਖ-ਵੱਖ ਪ੍ਰਾਂਤਾਂ ਦੀਆਂ ਖਾਸ ਜ਼ਰੂਰਤਾਂ ਤੇ ਵੀ ਜ਼ਿਆਦਾ ਧਿਆਨ ਦੇਣਾ ਪਵੇਗਾ। ਦੂਜੀ ਵੱਡੀ ਘੋਸ਼ਣਾ ਉਹਨਾਂ ਲੋਕਾਂ ਲਈ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਅਸਥਾਈ ਵੀਜ਼ੇ ਤੇ ਰਹਿ ਰਹੇ ਹਨ। 2026 ਦੀ ਸ਼ੁਰੂਆਤ ਵਿੱਚ ਇੱਕ ਬਿਲਕੁਲ ਨਵਾਂ PR program New PR Pathway launch ਕਰਨ ਦੀ ਯੋਜਨਾ ਹੈ। ਇਸ ਦਾ ਮੁੱਖ ਟੀਚਾ 33,000 ਤੋਂ ਵੱਧ ਅਜਿਹੇ ਲੋਕਾਂ ਨੂੰ PR ਦੇਣਾ ਹੈ। ਇਹ ਨਵਾਂ ਪ੍ਰੋਗਰਾਮ ਮੁੱਖ ਤੌਰ ਤੇ ਕੌਮਾਂਤਰੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਏਗਾ। ਇਹ ਉਹ ਵਿਦਿਆਰਥੀ ਹੋਣਗੇ ਜੋ ਕੈਨੇਡਾ ਵਿੱਚ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਹਨ, ਪੋਸਟ ਗ੍ਰੈਜੂਏਟ ਦਾ ਵਰਕ ਪਰਮਿਟ ਤੇ ਕੈਨੇਡਾ ਕੰਮ ਕਰਨ ਦਾ ਤਜਰਬਾ ਲੈ ਚੁੱਕੇ ਹਨ, ਕੈਨੇਡਾ ਤੱਕ ਆਰਥਿਕਤਾ ਵਿੱਚ ਲਗਾਤਾਰ ਟੈਕਸ ਭਰ ਕੇ ਯੋਗਦਾਨ ਦੇ ਰਹੇ ਹਨ। ਇਹ ਭਾਰਤੀ ਵਿਦਿਆਰਥੀਆਂ ਲਈ ਇੱਕ ਵੱਡੀ ਖਬਰ ਹੈ ਜੋ ਪੜ੍ਹਾਈ ਤੋਂ ਬਾਅਦ PR ਲਈ ਸੰਘਰਸ਼ ਕਰਦੇ ਹਨ। ਸਰਕਾਰ ਦਾ ਮੰਨਣਾ ਹੈ ਕਿ ਇਹ ਲੋਕ ਪਹਿਲਾਂ ਹੀ ਕੈਨੇਡਾ ਦੇ ਸਿਸਟਮ ਵਿੱਚ ਇੰਟੀਗ੍ਰੇਟ ਹੋ ਚੁੱਕੇ ਹਨ। ਉਹਨਾਂ ਦੀ ਭਾਸ਼ਾ ਚੰਗੀ ਹੈ ਅਤੇ ਉਹ ਨੌਜਵਾਨ ਹਨ ਜੋ ਲੰਬੇ ਸਮੇਂ ਲਈ ਅਰਥਚਾਰੇ ਵਿੱਚ ਯੋਗਦਾਨ ਪਾਉਣਗੇ। ਇਹ ਕਦਮ ਉਹਨਾਂ ਦੀ ਅਨਿਸ਼ਚਿਤਤਾ ਨੂੰ ਘਟਾਏਗਾ ਅਤੇ ਬ੍ਰੇਨ ਡਰੇਨ ਨੂੰ ਰੋਕਣ ਵਿੱਚ ਮਦਦ ਕਰੇਗਾ। ਜਦੋਂ ਅਸੀਂ PNP ਕੋਟੇ ਵਿੱਚ ਵਾਧੇ ਅਤੇ ਅੰਦਰੂਨੀ ਟੈਲੈਂਟ ਲਈ ਨਵੇਂ PR ਮਾਰਗ ਨੂੰ ਇਕੱਠੇ ਦੇਖਦੇ ਹਾਂ, ਤਾਂ ਇਹ ਸਪਸ਼ਟ ਹੁੰਦਾ ਹੈ ਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਨੀਤੀ ਨੂੰ ਜ਼ਿਆਦਾ ਟਾਰਗੇਟਿੰਗ ਅਤੇ ਰਣਨੀਤਿਕ ਬਣਾ ਰਿਹਾ ਹੈ। ਇਮੀਗ੍ਰੇਸ਼ਨ ਹੁਣ ਸੂਬਿਆਂ ਦੀਆਂ ਵਿਸ਼ੇਸ਼ ਆਰਥਿਕਤਾਵਾਂ ਲੋੜਾਂ ਤੇ ਜ਼ਿਆਦਾ ਕੇਂਦਰਿਤ ਹੋਵੇਗੀ। ਉਹਨਾਂ ਲੋਕਾਂ ਲਈ ਪ੍ਰਾਥਮਿਕਤਾ ਦਿੱਤੀ ਜਾਵੇਗੀ ਜੋ ਪਹਿਲਾਂ ਹੀ ਕਾਨੂੰਨੀ ਤੌਰ ਤੇ ਕੈਨੇਡਾ ਵਿੱਚ ਹਨ ਅਤੇ ਯੋਗਦਾਨ ਪਾ ਰਹੇ ਹਨ। ਭਾਵੇਂ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਾ ਨਿਯਮਾਂ ਵਿੱਚ ਕੁਝ ਸਖਤੀ ਹੋਵੇ, ਪਰ ਸਥਾਈ ਨਿਵਾਸੀਆਂ ਲਈ ਇਹ ਦੋਵੇਂ ਰਸਤੇ ਮਿਲ ਕੇ ਸਾਲ 2026 ਵਿੱਚ 1,25,000 ਤੋਂ ਵਧਾ ਕੇ ਲੋਕਾਂ ਨੂੰ PR ਦੀ ਸੰਭਾਵਨਾ ਬਣ ਰਹੇ ਹਨ। ਸੰਦੇਸ਼ ਸਪਸ਼ਟ ਹੈ, ਕੈਨੇਡਾ ਅਜੇ ਵੀ ਪ੍ਰਵਾਸੀਆਂ ਦਾ ਸਵਾਗਤ ਕਰ ਰਿਹਾ ਹੈ, ਪਰ ਹੁਣ ਉਹ ਜ਼ਿਆਦਾ ਧਿਆਨ ਇਸ ਗੱਲ ਤੇ ਦੇ ਰਿਹਾ ਹੈ ਕਿ ਕੌਣ ਆ ਰਿਹਾ ਹੈ ਅਤੇ ਕੀ ਉਹ ਉੱਥੇ ਦੀਆਂ ਲੋੜਾਂ ਨਾਲ ਮੇਲ ਖਾਂਦੇ ਹਨ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।